ਆਉਂਦੀਆਂ ਤਾਂ ਅਸੀਂ ਆਪਣੀ ਵੋਟ ਦੀ ਪਾਵਰ ਨੂੰ ਸਮਝ ਲਾਂਗੇ, ਇੱਕ ਅੱਧੀ ਆ ਗਿਆ ਇੱਕ ਬੋਤਲ, ਕਿ ਸਾਡੀ ਵੋਟ ਦੀ ਪਾਵਰ ਜਿਹੜੀ ਹੈ, ਇੱਕ ਅੱਧੀ ਜਾਂ ਬੋਤਲ ਦੇ ਨਾਲ ਸਾਡੇ ਕੋਲੋਂ ਖੋਹੀ ਜਾ ਸਕਦੀ ਹੈ। ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ
ਪ੍ਰਧਾਨ ਨੇ ਉਹਨਾਂ ਦੇ, ਉਹ ਕਹਿੰਦੇ ਵੀ ਅਸੀਂ ਅੱਜ ਆ ਨਹੀਂ ਸਕੇ, ਅਸੀਂ ਤੁਹਾਡੇ ਨਾਲ ਆ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਪਹਿਲਾਂ ਦਿੱਤੇ ਆ ਸੰਗਤ ਦੇ।
ਅਸੀਂ ਪਿੰਡ ਅਖਾੜਾ ਦੇ ਵਿੱਚ ਉਹ ਸੰਗਰਾਮ ਦੀ ਸਾਲਾਨਾ ਵਰ੍ਹੇਗੰਢ ਮਨਾ ਰਹੇ ਹਾਂ, ਜਿਹੜਾ ਪਿਛਲੀ ਤੀਹ ਅਪ੍ਰੈਲ ਤੋਂ ਲਾ ਕੇ ਪਿੰਡ ਅਖਾੜੇ ਦੇ ਵਿੱਚ ਨੇੜੇ ਜਗਰਾਉਂ ਆ ਜਿਹੜੀ ਪਿੱਛੇ ਗੈਸ ਫੈਕਟਰੀ ਲੱਗਣ ਜਾ ਰਹੀ ਸੀ, ਲੋਕਾਂ ਨੇ ਇਹਨੂੰ ਰੋਕਿਆ ਹੋਇਆ, ਕਿਉਂਕਿ ਜਿਹੜੇ ਸਰਕਾਰ ਦੇ ਮਾਹਰ ਸੀ, ਜਿਹੜੇ ਕਹਿੰਦੇ ਸੀ ਇਹ ਗੈਸ ਫੈਕਟਰੀ ਲੋਕ ਪੱਖੀ ਹੈ, ਪਰ ਜਦੋਂ ਬਹਿਸ ਹੋਈ ਹੈ ਤਿੰਨ ਵਾਰੀ ਤਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਸੀ ਉਹ ਹਾਰੇ ਆ। ਲੋਕਾਂ ਦੇ ਨੁਮਾਇੰਦਿਆਂ ਨੇ ਸਾਬਤ ਕੀਤਾ ਵੀ ਇਹ ਕੈਂਸਰ ਫੈਲਾਉਣ ਵਾਲੀ ਫੈਕਟਰੀ ਹੈ। ਉਹਦੇ ਚੋਂ ਜਦੋਂ ਬੇਜਵਾਬ ਹੋ ਗਈ ਸਰਕਾਰ ਤਾਂ ਉਹਨੇ ਜ਼ਬਰ ਦਾ ਮਤਲਬ ਆਸਰਾ ਲਿਆ, ਕੋਸ਼ਿਸ਼ ਕੀਤੀ ਹੈ ਇਸ ਸੰਘਰਸ਼ ਨੂੰ ਪੱਟਣ ਦੀ। ਪਿਛਲੀ ਛੱਬੀ ਤਰੀਕ ਨੂੰ ਅਹ ਰਾਤ ਨੂੰ ਜਿਹੜੀ ਮਤਲਬ ਅਖਾੜਾ ਪਿੰਡ ਸੀ, ਉਹਦੀ ਜਿਹੜੀ ਸਰਗਰਮ ਫੋਰਸ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਕੈਦ ਕੀਤਾ। ਇੱਥੋਂ ਤੱਕ ਵੀ ਪੰਜ ਔਰਤਾਂ ਨੂੰ ਵੀ ਫੜ ਕੇ ਥਾਣੇ ਦੇ ਵਿੱਚ ਲੈ ਗਈਆਂ ਲੈ ਗਏ, ਵਾਹਵਾ ਆਗੂਆਂ ਨੂੰ ਫੜ ਕੇ ਲੈ ਗਏ। ਮੇਰੇ ਸਮੇਤ ਸਾਡੇ ਪੰਜਾਬ ਦੇ ਆਗੂ, ਜ਼ਿਲ੍ਹਿਆਂ ਦੇ ਆਗੂਆਂ ਨੂੰ ਅਰੈਸਟ ਕਰ ਲਿਆ ਵੀ ਸ਼ਾਇਦ ਇਸ ਫੈਕਟਰੀ ਨੂੰ ਚਾਲੂ ਕਰਾ ਲੈਣਗੇ। ਪਰ ਲੋਕ ਜਿਹੜੀ ਸਮਝ ਤੇ ਖੜੇ ਸੀ, ਵੋਟ ਪਾਰਟੀਆਂ ਤੋਂ ਭਲੇ ਦੀ ਝਾਕ ਛੱਡ ਕੇ ਆਪ ਦਾ ਮਤਲਬ ਜੇ ਕਿ ਸੱਚਾ ਸੁੱਚਾ ਏਕਾ ਸਾਰ ਕੇ ਲੜਨ ਦਾ ਹੀਆ ਕੀਤਾ। ਲੋਕ ਜਿਉਂ-ਜਿਉਂ ਦਿਨ ਚੜ੍ਹਦਾ ਗਿਆ, ਲੋਕ ਇੱਧਰ ਨੂੰ ਆਉਂਦੇ ਗਏ, ਤਾਂ ਗਿਆਰਾਂ ਵਜੇ ਉਹ ਸਾਡੀਆਂ ਔਰਤ ਭੈਣਾਂ ਨੇ ਤੇ ਜਿਹੜੇ ਮਤਲਬ ਪਿੰਡ ਦੇ ਕਿਸਾਨ ਸੀ ਜਾਂ ਨੌਜਵਾਨ ਸੀ, ਇੰਨਾ ਕੰਮ ਹੋਣ ਦੇ ਬਾਵਜੂਦ, ਹਾੜੀ ਦਾ ਸੀਜ਼ਨ ਹੋਣ ਦੇ ਬਾਵਜੂਦ, ਐਡੀ ਵੱਡੀ ਕੁਰਬਾਨੀ ਕਰਕੇ ਤੇ ਗਿਆਰਾਂ ਵਜੇ ਨੂੰ ਫੇਰ ਇਸੇ ਫੈਕਟਰੀ ਦੇ ਮੂਹਰੇ ਆ ਕੇ ਉਹਨਾਂ ਨੇ ਜਾਮ ਲਾ ਧਰਨਾ ਲਾਇਆ ਤੇ ਪੁਲਿਸ ਨੂੰ ਮੈਂ ਕਹੂੰਗਾ ਚੱਡਿਆਂ 'ਚ ਕੂਚਾ ਦੇ ਕੇ ਭੱਜਣਾ ਪਿਆ। ਤੇ ਇੱਥੋਂ ਤੱਕ ਵੀ ਸ਼ਾਮ ਨੂੰ ਸਾਢੇ ਚਾਰ ਵਜੇ ਸਾਡੇ ਜਿਹੜੇ ਫੜੇ ਹੋਏ, ਚਾਹੇ ਔਰਤਾਂ ਸੀ ਚਾਹੇ ਮਤਲਬ ਅਸੀਂ ਖੁਦ ਸੀਗੇ, ਸਾਨੂੰ ਛਡਾਉਣ ਦੇ ਵਿੱਚ ਸਫਲ ਹੋਇਆ ਉਹ ਕਾਫਲਾ। ਤੇ ਅੱਜ ਅਸੀਂ ਉਹਨਾਂ ਲੋਕਾਂ ਦਾ ਹੌਸਲਾ ਵਧਾਉਣ ਦੇ ਲਈ ਇਸ ਜਿਹੜਾ ਵਰ੍ਹੇਗੰਢ ਹੈ ਤੀਹ ਅਪ੍ਰੈਲ ਦੀ, ਉਹਦੇ ਵਿੱਚ ਸ਼ਾਮਲ ਹੋਏ ਆ ਤੇ ਸਾਡਾ ਵੀ ਖੂਨ ਵੱਧ ਰਿਹਾ। ਤੁਸੀਂ ਪ੍ਰੈਸ ਵਾਲੇ ਦੇਖ ਲਓ ਵੀ ਅੱਜ ਜਿੰਨਾ ਵੱਡਾ ਕੰਮ ਹੈ, ਅੱਜ ਬਹੁਤ ਲੋਕਾਂ ਨੂੰ ਕਹੀਦਾ ਯਾਰ ਮੈਂ ਤਾਂ ਕਣਕ ਪਾਉਣੀ ਹੈ, ਮੈਂ ਤਾਂ ਤੂੜੀ ਸਾਂਭਣੀ ਆ, ਉਸ ਦੇ ਵਿੱਚ ਹਜ਼ਾਰਾਂ ਦਾ ਇਕੱਠ ਹੋ ਜਾਣਾ, ਇਹ ਅਸਲ 'ਚ ਲੋਕ ਦਿਲੋਂ ਲੜ ਰਹੇ ਆ, ਕਿਉਂਕਿ ਲੋਕਾਂ ਨੇ ਇੱਕ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ, ਕੈਂਸਰ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੰਡਿਆ ਜਾਣਾ ਇਸ ਫੈਕਟਰੀ ਦੇ ਵਿੱਚੋਂ, ਲੋਕ ਉਹਨੂੰ ਕਦਾਚਿਤ ਵੀ ਲੱਗਣ ਨਹੀਂ ਦੇਣਗੇ। ਇਹ ਅੱਜ ਦਾ ਇਕੱਠ ਵੀ ਇਸ ਗੱਲ ਦਾ ਸਬੂਤ।
ਕੀ ਕਾਰਨ ਹੈ ਜੀ, ਪੰਜਾਬ ਨੂੰ ਕਿਉਂ ਚੁਣਿਆ ਜਾ ਰਿਹਾ?
ਦੇਖੋ, ਪੰਜਾਬ ਨੂੰ ਕਿਉਂ ਚੁਣਿਆ ਜਾ ਰਿਹਾ? ਪੰਜਾਬ ਅਸਲ 'ਚ ਅੰਨਦਾਤਾ ਸੀ।
ਅੱਜ ਕਾਰਪੋਰੇਟ ਜਗਤ ਨੇ ਇਹ ਗੱਲ ਮੰਨ ਲਈ ਵੀ ਜਿਹੜੀ ਰੋਟੀ ਆ ਉਹ ਕਾਰਪੋਰੇਟ ਜਗਤ ਦੇ ਹੱਥ 'ਚ ਹੋਵੇ, ਉਹ ਚਾਹੇ ਸੜਕਾਂ ਰਾਹੀਂ, ਚਾਹੇ ਫੈਕਟਰੀਆਂ ਰਾਹੀਂ, ਚਾਹੇ ਮਤਲਬ ਕਹਿ ਦਈਏ ਵੀ ਮੰਡੀਆਂ ਨੂੰ ਖਤਮ ਕਰਕੇ ਉਹ ਜਿਹੜੀ ਖੁਰਾਕ ਆ, ਖੁਰਾਕ ਨੂੰ ਕਾਰਪੋਰੇਟ ਘਰਾਣਾ ਆਪਦੇ ਹੱਥ 'ਚ ਕਰਨਾ ਚਾਹੁੰਦਾ। ਜਿਹਦੀ ਉਦਾਹਰਨ ਮੈਂ ਕੱਲ੍ਹ ਹੀ ਇੱਕ ਵੀਡੀਓ ਸੁਣ ਰਿਹਾ ਸੀ ਵੀ ਸਾਡੀ ਚੌਵੀ ਸੌ ਪੱਚੀ ਰੁਪਏ ਲਈ ਹੋਈ ਕਣਕ ਦਸ ਹਜ਼ਾਰ ਨੂੰ ਕੁਆਂਟਲ ਵਿਕ ਰਹੀ ਹੈ। ਆਹ ਜਿਹੜਾ ਮੀਡੀਆ ਇਹਦੇ ਰਾਹੀਂ, ਮਤਲਬ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਮੂਰਖ ਬਣਾ ਕੇ ਵੀ ਬੜੀ ਵਧੀਆ ਕੁਆਲਿਟੀ ਦੀ ਆ, ਅਸੀਂ ਤਾਂ ਕਿਤੇ ਬੀਜੀ ਹੋਈ ਦੇਖੀ ਨਹੀਂ ਦਸ ਹਜ਼ਾਰ ਰੁਪਏ ਨੂੰ ਕੁਆਂਟਲ ਜਿਹੜੀ ਵਿਕਦੀ ਆ। ਤੇ ਉਹ ਕੌਣ ਲੋਕ ਆ ਜਿਹੜੀ ਦਸ ਹਜ਼ਾਰ ਰੁਪਏ ਕੁਆਂਟਲ ਨੂੰ ਕਣਕ ਖਰੀਦ ਰਿਹਾ? ਇੱਥੇ ਤਾਂ ਸਰਕਾਰ ਕਹਿੰਦੀ ਵੀ ਜਿਹੜੇ ਰੋਟੀ ਜੋਗੇ ਮਤਲਬ ਹੈ ਨਹੀਂ ਉਹਨਾਂ ਨੂੰ ਫ੍ਰੀ ਕਣਕ ਦੇ ਰਹੀ ਆ, ਤੇ ਫਿਰ ਉਹ ਕਣਕ ਨੂੰ ਖਰੀਦਣਾ ਜਦੋਂ ਮਤਲਬ ਦਸ ਹਜ਼ਾਰ ਵਾਲਿਆਂ ਦੀ ਆ ਗਈ ਤੇ ਫਿਰ ਜਿਹੜੇ ਮੁਫਤ ਵਾਲੇ ਆ ਉਹ ਕਿੱਥੇ ਜਾਣਗੇ? ਇਹ ਸਵਾਲ ਨੇ। ਅਸਲ ਦੇ ਵਿੱਚ ਲੋਕਾਂ ਦੀ ਰੋਟੀ ਤੇ ਕਬਜ਼ਾ ਕਰਨ ਵਾਸਤੇ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਇੱਥੋਂ ਦੀਆਂ ਦਲਾਲ ਹਾਕਮਾਂ ਰਾਹੀਂ, ਰਾਜਕਰਤਾ ਜਿਹੜੀਆਂ ਪਾਰਟੀ ਉਹਨਾਂ ਰਾਹੀਂ ਇਸ ਤੇ ਕਬਜ਼ ਹੋਣਾ ਚਾਹੁੰਦੇ ਆ। ਪਰ ਲੋਕ ਆ ਜਿਹੜੇ ਇਹ ਗਦਰੀ ਬਾਬਿਆਂ ਦੇ, ਭਗਤ ਸਰਾਭਿਆਂ ਦੇ ਵਾਰਸ ਹੈ, ਦਸਾਂ ਗੁਰੂਆਂ ਦੇ ਵਾਰਸ ਹੈ। ਇਹ ਅਣਖ ਨਾਲ ਧੌਣ ਉੱਚੀ ਕਰਕੇ ਲੜਨਾ ਜਾਣਦੇ ਆ। ਇਹਦੀ ਉਦਾਹਰਨ ਪਿੰਡ ਅਖਾੜੇ ਦੇ ਲੋਕ ਸਾਹਮਣੇ ਆ ਤੁਹਾਡੇ, ਧੌਣ ਉੱਚੀ ਕਰਕੇ ਲੜੇ ਆ ਤੇ ਲੜ ਰਹੇ ਆ। ਕਦਾਂ ਜਿੱਤ ਵੀ ਉਹਨਾਂ ਦੇ ਮਨ ਦੀ ਪੂਰੀ ਨਹੀਂ ਹੋਈ।
ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਇਹਨਾਂ ਦਾ ਗੁਜਰਾਤ ਨਾਲ ਵੀ ਕਨੈਕਸ਼ਨ ਹੈ ਜੀ?
ਗੁਜਰਾਤ ਦੇ ਵਪਾਰੀ ਹੋ ਸਕਦੇ ਆ, ਸਬਸਿਡੀ ਵੱਡੀ ਆ, ਇਹਦੇ 'ਚ ਵੀ ਪਤਾ ਲੱਗਿਆ ਵੀ ਸੱਤਰ ਪਰਸੈਂਟ ਸਬਸਿਡੀ ਆ ਜਿਹੜੀ ਜ਼ਹਿਰ ਵੰਡਣ ਵਾਲੀ ਆ। ਇਹ ਮਤਲਬ ਸਿਸਟਮ ਕੀ ਹੈ ਇਹਨਾਂ ਦੇ ਵਿੱਚ ਵੜ ਕੇ ਪਤਾ ਲੱਗਦਾ। ਉਹ ਮਤਲਬ ਲਾਲਚ ਦੇ ਕੇ ਇਹ ਹੈਗਾ ਵੀ ਅਸਲ ਦੇ ਵਿੱਚ ਮੈਂ ਨਾ ਇੱਕ ਗੱਲ ਸੁਣੀ, ਡਾਕਟਰਾਂ ਦੇ ਕਨਵੈਨਸ਼ਨ 'ਚ ਗਿਆ ਸੀ, ਉਹ ਕਹਿੰਦੇ ਵੀ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਅਸਲ 'ਚ ਸਾਰਾ ਕੁਝ ਉਹ ਪੈਦਾ ਕਰਦੀਆਂ। ਦਵਾਈਆਂ ਬਣਾਉਣ ਵਾਲੀਆਂ ਨੂੰ ਪਤਾ ਵੀ ਸਾਡੀ ਦਵਾਈ ਲੱਗੇ ਕਿਵੇਂ। ਬੜੀ ਹੈਰਾਨੀ ਵਾਲੀ, ਲੋਕਾਂ ਨੂੰ ਬਿਮਾਰੀਆਂ ਦੇ ਕੇ ਹੀ ਮਤਲਬ ਉਹਨਾਂ ਦੀਆਂ ਦਵਾਈਆਂ ਵਿਕਣਗੀਆਂ ਨਾ।
ਬਿਮਾਰ
ਇੱਥੋਂ ਤੱਕ ਵੀ ਦਵਾਈਆਂ ਦੇ ਵਿੱਚ ਪੰਜ ਸੌ ਗੁਣਾ ਲੁੱਟ ਹੈ, ਜਾਂ ਸੋਲਾਂ ਪਰਸੈਂਟ ਤਾਂ ਹੁੰਦੀ ਆ ਆਮ, ਪੰਜ ਸੌ ਗੁਣਾ ਉਹ ਦਵਾਈਆਂ, ਮਤਲਬ ਸਾਰਾ ਕੁਝ ਜਿਹੜਾ ਪਲਾਨ ਹੈ ਉਹ ਉੱਥੋਂ ਚੱਲਦਾ।
ਤੇ ਪ੍ਰਧਾਨ ਜੀ, ਜਿਵੇਂ ਤੁਸੀਂ ਦੱਸਿਆ ਕਿ ਬਹੁਤ ਜ਼ਿਆਦਾ ਨੁਕਸਾਨ ਨੇ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਇਹਨਾਂ ਫੈਕਟਰੀਆਂ ਤੋਂ ਨਿਕਲਦੀਆਂ, ਪਰ ਸਰਕਾਰਾਂ ਫਿਰ ਇਹੋ ਜਿਹੀਆਂ ਫੈਕਟਰੀਆਂ ਨੂੰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਮਨਜ਼ੂਰੀ ਕਿਵੇਂ ਦੇ ਦਿੰਦੀਆਂ ਜੀ?
ਕਿਉਂਕਿ ਸਰਕਾਰਾਂ ਲੋਕਾਂ ਦੀਆਂ ਨਹੀਂ ਹੈਗੀਆਂ, ਸਰਕਾਰਾਂ ਜੋਕਾਂ ਦੀਆਂ ਨੇ। ਅਸੀਂ ਹੁਣ ਵੀ ਕਹਿੰਦੇ ਆ, ਮੈਂ ਖੁਦ ਕਹਿ ਰਿਹਾ, ਆਮ ਲੋਕ ਕਹਿੰਦੇ ਨਹੀਂ ਹੁੰਦੇ, ਮੈਨੂੰ ਮੁੱਖ ਮੰਤਰੀ ਬਣਾ ਦੇਣ ਲੋਕ, ਮੈਨੂੰ ਐਮਪੀ ਦੀਆਂ ਚੋਣਾਂ 'ਚ ਖੜਾ, ਮੈਂ ਕਿਹਾ ਸੀ ਮੈਂ ਲੋਕਾਂ ਦਾ ਨਹੀਂ ਹੋਊਗਾ, ਜੋਕਾਂ ਦਾ ਹੋਊ, ਕਿਉਂਕਿ ਸਾਨੂੰ ਬਣਾਉਂਦੀਆਂ ਜੋਕਾਂ ਨੇ। ਜਿੱਡਾ ਵੱਡਾ ਕਰੋੜਾਂ ਰੁਪਈਆ ਫੰਡ ਚਾਹੀਦਾ ਲੋਕਾਂ ਤੋਂ ਤਾਂ ਖਾਣ ਨੂੰ ਦਾਣੇ ਨਹੀਂ ਵਿਚਾਰਿਆਂ ਕੋਲੇ। ਲੋਕਾਂ ਦਾ ਸਿਰਫ ਮੂਰਖ ਬਣਾਇਆ ਜਾਂਦਾ ਵੋਟਾਂ ਵੇਲੇ। ਲੋਕਾਂ ਦੀ ਸਰਕਾਰ ਨਹੀਂ ਹੁੰਦੀ, ਜੋਕਾਂ ਦੀ ਸਰਕਾਰ ਆ, ਜੋਕਾਂ ਦੇ ਹੱਕ 'ਚ ਹੀ ਖੜਨਾ ਹੁੰਦਾ ਉਹਨਾਂ ਨੂੰ।
ਅੱਜ ਪ੍ਰਧਾਨ ਜੀ, ਜਿਹੜਾ ਅੱਜ ਤਰੀਕ ਹੈ ਹਾਈ ਕੋਰਟ ਦੇ ਵਿੱਚ, ਜੇਕਰ ਕੋਈ ਹੈ ਲੋਕ ਵਿਰੋਧੀ ਫੈਸਲਾ ਆਉਂਦਾ ਤਾਂ ਅਗਲੀ ਜਿਹੜੀ ਰੂਪਰੇਖਾ ਕੀ ਹੋਵੇਗੀ ਸੰਘਰਸ਼ ਦੀ?
ਸਾਡੀ ਉਹੀ ਜਥੇਬੰਦਕ ਸ਼ਾਂਤਮਈ ਸੰਘਰਸ਼ ਲੜਦੇ ਰਹਿਣ ਦੀ ਹੋਊਗੀ, ਹੋਊਗੀ ਨਹੀਂ ਹੈਗੀ ਆ।
ਲੜਦੇ ਰਹਾਂਗੇ। ਜਿੱਥੋਂ ਤੱਕ ਫੈਸਲੇ ਫੂਸਲੇ ਵਾਲੀ ਗੱਲ ਹੈ, ਉਹ ਤੁਸੀਂ ਪੱਤਰਕਾਰ ਭਾਈਚਾਰਾ ਜਾਣਦੇ, ਸੁਪਰੀਮ ਕੋਰਟ ਦੇ ਫੈਸਲੇ ਵੀ ਆ ਗਏ ਸੀ। ਇਹ ਜਿਹੜੇ ਲੋਕ ਹੈ ਲੜਦੇ ਰਹੇ, ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਰੱਦ ਕਰਕੇ ਮਤਲਬ ਲੋਕ ਆਪਦੇ ਆਗੂਆਂ ਨੂੰ ਸੱਥਾਂ 'ਚ ਲੈ ਕੇ ਆਏ ਆ, ਸੰਘਰਸ਼ਾਂ ਦੀ ਅਗਵਾਈ ਸੰਭਾਲੀ ਹੋਈ ਆ, ਇਹ ਉਹ ਲੋਕ ਕਾਫਲੇ ਆ।
ਠੀਕ ਹੈ।
ਇਹ ਜਿਹੜਾ ਸੰਘਰਸ਼ ਆ ਅਖਾੜੇ ਪਿੰਡ ਤੋਂ ਨਿਕਲ ਕੇ ਅੱਗੇ ਕਿਤੇ ਹੋਰ ਵੀ ਚੰਡੀਗੜ੍ਹ ਤੱਕ ਵੀ ਜਾ ਸਕਦਾ?
ਸਾਡਾ ਇਹੀ ਚੰਡੀਗੜ੍ਹ ਚੰਡੀਗੜ੍ਹ ਹੈ, ਇੱਥੇ ਆ ਜਾਣਗੇ। ਅਸੀਂ ਚੰਡੀਗੜ੍ਹ ਕੀ ਕਰਨ ਜਾਣਾ? ਚੰਡੀਗੜ੍ਹ ਵਾਲਿਆਂ ਨੂੰ ਇੱਥੇ ਸੱਦਾਂਗੇ ਵੀ ਅੱਜ ਹੁਣ ਵੀ ਮੇਰੇ ਨਾਲ ਗੱਲਬਾਤ ਤਾਂ ਰੱਖਦੇ ਸੀ ਇੱਕੀ ਤਰੀਕ ਨੂੰ। ਮੈਂ ਕਿਹਾ ਖਾੜੇ ਪਿੰਡ 'ਚ ਗੱਲਬਾਤ ਕਰਾਂਗੇ। ਖਾੜੇ ਪਿੰਡ ਵਾਲਾ ਵਿਚਾਰੇ ਵੀ ਕੈਂਸਰ ਫੈਕਟਰੀ ਨਹੀਂ ਹੈਗੀ, ਮਨਜੀਤ ਦਾ ਕੀ ਢਿੱਡ ਦੁਖਦਾ। ਅਸੀਂ ਤਾਂ ਜੇ ਖਾੜਿਆਂ ਤੇ ਜ਼ਬਰ ਕਰੋਗੇ ਤਾਂ ਜਥੇਬੰਦੀ ਹਾਜ਼ਰ ਆ, ਦਿਨ ਰਾਤ ਆ ਜਾਣਾ।
ਪ੍ਰਧਾਨ ਜੀ, ਕਿਹਨੇ ਕਿਸੇ ਲੀਡਰ ਨੇ ਪਹੁੰਚ ਕੀਤੀ ਸੀ ਜਾਂ ਸਰਕਾਰਾਂ ਨੇ?
ਸਰਕਾਰ ਦੇ ਜਿਹੜੇ ਅਦਾਰੇ ਆ, ਜਿਨ੍ਹਾਂ ਦੇ ਖਾਸ ਕਰਕੇ ਉਹ ਮਤਲਬ ਜਿਹੜੇ ਡੱਲੇਵਾਲ ਨਾਲ ਚੱਲਦਾ ਰਿਹਾ ਮੋਰਚਾ, ਐਸ ਮਤਲਬ ਐਸਐਸਪੀਆਂ ਰਾਹੀਂ, ਇੰਟੈਲੀਜੈਂਸੀਆਂ ਰਾਹੀਂ ਮੇਰੇ ਨਾਲ ਰੱਖੀ ਸੀ ਉਹਨਾਂ ਨੇ ਗੱਲਬਾਤ। ਸੋਮਵਾਰ ਦੀ ਰੱਖੀ ਸੀ, ਛੱਬੀ ਤਰੀਕ ਤੋਂ ਬਾਅਦ ਜਿਹੜਾ ਸੋਮਵਾਰ ਆਉਣਾ ਸੀ, ਪਰ ਛੱਬੀ ਨੂੰ ਉਹਨਾਂ ਧਾਵਾ ਬੋਲਤਾ। ਮੈਂ ਕਿਹਾ ਸਾਡੇ ਕੋਲ ਕੋਈ ਸਮਾਂ ਨਹੀਂ, ਹਾੜੀ ਕੱਢਦੇ ਆ, ਮੱਕੀ ਬੀਜਦੇ ਆ, ਉਸ ਤੋਂ ਬਾਅਦ ਗੱਲਬਾਤ ਰੱਖ ਲਓ। ਕਹਿੰਦੇ ਸੋਮਵਾਰ ਦੀ ਕਰ ਲਾਂਗੇ। ਮੈਂ ਕਿਹਾ ਆ ਜਾਓ ਖਾੜੇ ਗੱਲ ਕਰਾਂਗੇ। ਪਰ ਸਰਕਾਰ ਨੂੰ ਜ਼ਿਆਦਾ ਬੇਵਿਸ਼ਵਾਸੀ ਹੋ ਗਈ, ਗੱਲ ਚੋਂ ਲੱਭਣਾ ਨਹੀਂ ਕੁਛ, ਫਿਰ ਉਹਨਾਂ ਨੇ ਛੱਬੀ ਨੂੰ ਧਾਵਾ ਬੋਲਤਾ।
ਠੀਕ
ਹਾਂਜੀ, ਜੋ ਅੱਜ ਇਹ ਸਾਡੀ ਚੱਲ ਰਹੀ ਹੈ ਕਾਨਫਰੰਸ ਦਾ ਰੂਪ ਦਿੱਤਾ, ਇਹਨੂੰ ਅਸੀਂ ਨਾਮ ਦਿੱਤਾ ਵਾ। ਇਹਦੇ ਵਿੱਚ ਅੱਜ ਤਿੰਨ ਮੁੱਦੇ ਇਕੱਠੇ ਹੋ ਗਏ। ਇੱਕ ਤਾਂ ਅੱਜ ਸਾਡੇ ਜੋ ਰੋਸ ਪ੍ਰਦਰਸ਼ਨ ਚੱਲ ਰਿਹਾ ਗੈਸ ਫੈਕਟਰੀ ਦੇ ਵਿਰੋਧ ਵਿੱਚ, ਇਹਨੂੰ ਅੱਜ ਇੱਕ ਸਾਲ ਪੂਰਾ ਹੋ ਗਿਆ। ਇੱਕ ਛੱਬੀ ਤਰੀਕ ਨੂੰ ਪੁਲਿਸ ਨੇ ਸੱਤ ਮਈ ਸਾਡੇ ਨਗਰ ਤੇ ਆ ਕੇ ਸਵੇਰੇ ਚਾਰ ਵਜੇ ਜੋ ਅਟੈਕ ਕੀਤਾ, ਸਾਡਾ ਘਰ ਢਾਇਆ। ਤੀਜਾ, ਆਸੇ-ਪਾਸੇ ਦੇ ਪਿੰਡਾਂ ਨੇ ਜੋ ਸਾਡੇ ਨਗਰ ਖਾੜੇ ਨੇ ਪੁਲਿਸ ਦਾ ਟਾਕਰਾ ਕੀਤਾ, ਸਾਡੇ ਨਗਰ ਦਾ ਧੰਨਵਾਦ ਕਰਨ ਲਈ ਉਚੇਚੇ ਤੌਰ ਤੇ ਜਥੇਬੰਦੀਆਂ ਦੇ ਆਗੂ ਤੇ ਆਸੇ-ਪਾਸੇ ਦੇ ਪਿੰਡਾਂ ਦੀਆਂ ਇਲਾਕੇ ਦੀਆਂ ਪੰਚਾਇਤਾਂ ਪਹੁੰਚੀਆਂ ਹੋਈਆਂ। ਕੁੱਲ ਮਿਲਾ ਕੇ ਅੱਜ ਵੱਡਾ ਕਾਨਫਰੰਸ ਦਾ ਰੂਪ ਆ ਜਿਹੜਾ ਇਹ ਅੱਜ ਇਸ ਸੰਘਰਸ਼ ਨੇ ਫੜਿਆ ਵਾ। ਇਹਦੇ ਵਿੱਚ ਮੇਨ ਮੁੱਦਾ ਉਹੀ ਆ ਵੀ ਜੋ ਕੈਂਸਰ ਫੈਕਟਰੀ ਲੱਗ ਰਹੀ ਆ, ਉਹਦੀ ਅੱਜ ਤਰੀਕ ਵੀ ਆਈ ਹਾਈ ਕੋਰਟ ਦੇ ਵਿੱਚ। ਅਸੀਂ ਪਿੰਡ ਵਾਲੇ ਚਾਹੇ ਲੱਖ ਫੈਸਲਾ ਕੋਰਟਾਂ ਜਿਹੜੀਆਂ ਲੋਕਾਂ ਦੇ ਹੱਕਾਂ ਦੇ ਉਲਟੀ ਫੈਸਲੇ ਦਿੰਦੀਆਂ, ਪਰ ਸਾਨੂੰ ਕੋਰਟ ਦੇ ਫੈਸਲਾ ਕੋਈ ਡਰ ਨਹੀਂ। ਸਾਡਾ ਪਹਿਲਾ ਤੇ ਆਖਰੀ ਫੈਸਲਾ ਵੀ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਠੀਕ ਹੈ ਜੀ।
ਜਿਹੜੇ ਸਿਸਟਮ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਸ ਸਿਸਟਮ ਦੇ ਵਿੱਚ ਜੇ ਤੁਹਾਡੇ ਕੋਲ ਪੈਸਾ ਹੈ ਆ ਤਾਂ ਤੁਹਾਨੂੰ ਜਹਾਜ਼ ਉਡਾਉਣਾ ਤਾਂ ਕੀ, ਜਹਾਜ਼ ਦੇਖਿਆ ਤੱਕ ਨਾ ਹੋਵੇ ਤਾਂ ਤੁਹਾਨੂੰ ਲਾਇਸੈਂਸ ਮਿਲ ਸਕਦਾ ਕਿ ਪਾਇਲਟ ਬਹੁਤ ਅੱਛਾ ਜਹਾਜ਼ ਉਡਾ ਸਕਦਾ। ਪਿੱਛੇ ਜਿਹਾ ਕਿਸੇ ਸੱਜਣ ਨੇ ਨਰਿੰਦਰ ਮੋਦੀ ਦੇ ਨਾਂ ਤੇ ਸਾਰਾ ਐਡਰੈਸ ਉਹਦਾ ਦੇ ਕੇ ਨਰਿੰਦਰ ਮੋਦੀ ਦਾ ਆਧਾਰ ਕਾਰਡ ਆਪਦਾ ਬਣਵਾ ਲਿਆ ਸੀ। ਮਤਲਬ ਕਿ ਇੱਥੇ ਕੋਈ ਪੁੱਛਣ ਦੱਸਣ ਵਾਲਾ ਨਹੀਂ ਹੈਗਾ। ਸਰਕਾਰ ਜਿਹੜੀ ਦਲੀਲ ਦੇ ਰਹੀ ਹੈ ਕਿ ਅਸੀਂ ਐਨਓਸੀ ਲਈਆਂ ਨੇ ਉਹਨੇ ਸਾਰੇ ਡਿਪਾਰਟਮੈਂਟ ਤੋਂ, ਸਰਕਾਰ ਦੀ ਪਰਮਿਸ਼ਨ ਹੈ, ਸੱਤਰ ਪਰਸੈਂਟ ਜਿਹੜਾ ਸਬਸਿਡੀ ਹੈ, ਤਾਂ ਫਿਰ ਇਲੀਗਲ ਕਿਵੇਂ ਹੋਈ? ਲੋਕਾਂ ਨੂੰ ਕੀ ਤਕਲੀਫ ਹੈ?
ਇਹਦਾ ਮਤਲਬ
ਅਸਲ ਦੇ ਵਿੱਚ ਕੀ ਹੈ ਕਿ ਇਸ ਫੈਕਟਰੀ ਦਾ ਬਾਇਓਗੈਸ ਜਿਹੜੀ ਬਣਨੀ ਹੈ, ਉਹਦਾ ਰਾਅ ਮਟੀਰੀਅਲ ਹੈ ਗੋਬਰ।
ਉਹ ਮੁਰਗੀਆਂ ਦਾ ਵਧਿਆ ਹੋਇਆ ਰੂੜੀ ਜਿਹਨੂੰ ਕਹਿੰਦੇ ਅਸੀਂ, ਉਹ ਹੋਵੇ, ਪਸ਼ੂਆਂ ਦਾ ਹੋਵੇ, ਉਹ ਜਿਹੜਾ ਗੋਬਰ ਉਹਦਾ ਰਾਅ ਮਟੀਰੀਅਲ ਹੈ। ਗੋਬਰ ਦਾ ਜਿਹੜਾ ਰੇਟ ਬਹੁਤ ਜ਼ਿਆਦਾ। ਕਿਸਾਨ ਜਿਹੜੀ ਰਲੀ ਮਿਲੀ ਟਰਾਲੀ ਇੱਕ ਰੂੜੀ ਦੀ, ਉਹ ਵੀ ਪੰਦਰਾਂ ਸੋਲਾਂ ਸੌ ਤੋਂ ਘੱਟ ਨਹੀਂ ਵੇਚਦਾ। ਪਹਿਲੀ ਗੱਲ ਤਾਂ ਕਿਸਾਨਾਂ ਦੀ ਆਪਦੀ ਲੋੜ ਹੁੰਦੀ ਹੈ। ਤਾਂ ਗੋਬਰ ਕਿੱਥੋਂ ਆਵੇਗਾ, ਇਹ ਕਦੇ ਵਿਚਾਰਿਆ? ਨਹੀਂ ਆਵੇਗਾ। ਅਸਲ 'ਚ ਰਾਅ ਮਟੀਰੀਅਲ ਗੋਬਰ ਹੈ, ਪਰ ਗੋਬਰ ਵਰਤਿਆ ਨਹੀਂ ਜਾਏਗਾ। ਵਰਤਿਆ ਕੀ ਜਾਏਗਾ? ਵਰਤਿਆ ਜਾਵੇਗਾ ਇੱਥੇ ਪਰਾਲੀ, ਇੱਥੇ ਵਰਤਿਆ ਜਾਵੇਗਾ ਸ਼ਰਾਬ ਫੈਕਟਰੀਆਂ ਦਾ ਜਿਹੜਾ ਰੋ ਬਾਅਦ ਚ ਉਹਨਾਂ ਦਾ ਵੇਸਟੇਜ ਹੈ, ਜਾਂ ਜਿਹੜਾ ਸ਼ੂਗਰ ਮਿੱਲਾਂ ਦੇ ਵਿੱਚੋਂ ਨਿਕਲਦਾ ਵੇਸਟੇਜ ਹੈ, ਉਹ ਸਾਰਾ ਵਰਤਿਆ ਜਾਵੇਗਾ।
ਸੀਰਾ।
ਉਹ ਵਰਤਣ ਦੇ ਨਾਲ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦੀਆਂ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਨੇ।
ਪੁਲਿਸ ਨੂੰ ਭੁਲੇਖਾ ਸੀਗਾ ਵੀ ਅਸੀਂ ਬਿਨਾਂ ਦੱਸੇ ਤੋਂ ਜਾ ਕੇ ਪਿੰਡ ਨੂੰ ਘੇਰਾ ਪਾ ਕੇ ਆਗੂ ਨੂੰ ਚੱਕ ਲਈ। ਜਿਹੜੀ ਸੰਘਰਸ਼ ਕਮੇਟੀ ਬਣੀ ਆ ਪਿੰਡ ਦੀ ਕੈਂਸਰ ਫੈਕਟਰੀ ਦੇ ਖਿਲਾਫ, ਉਹਨਾਂ ਦੇ ਛਾਪੇ ਮਾਰੇ ਤੇ ਧੱਕਾ ਕੀਤਾ, ਪਰ ਪਿੰਡ ਕਮੇਟੀ ਵਾਲਿਆਂ ਨੇ ਆਪਦੇ ਪੁਲਿਸ ਤੋਂ ਬਚ ਕੇ ਐਨ ਪਿੰਡ ਤੋਂ ਬੀਬੀਆਂ ਸਾਰਿਆਂ ਨੂੰ ਇਕੱਠਾ ਕਰਕੇ ਧਰਨੇ 'ਚ ਕਾਮਯਾਬ ਹੋਏ। ਪੁਲਿਸ ਦਾ ਜ਼ਬਰ ਦਾ ਟਾਕਰਾ ਕੀਤਾ, ਪੁਲਿਸ ਨੂੰ ਸ਼ਾਮ ਨੂੰ ਵਾਪਸ ਮੁੜਨਾ ਪਿਆ, ਕਿਉਂਕਿ ਤਰੀਕ ਸੀਗੀ ਤੀਹ ਤਰੀਕ। ਤੀਹ ਤਰੀਕ ਤੋਂ ਚਾਰ ਦਿਨ ਪਹਿਲਾਂ ਪੁਲਿਸ ਨੇ ਆਏ ਸੀ ਵੀ ਅਸੀਂ ਧਰਨਾ ਖੜਾ ਦਾਂਗੇ, ਪਰ ਅੱਜ ਤਰੀਕ ਵੀ ਆ ਤੇ ਅਸੀਂ ਕਾਨਫਰੰਸ ਕੀਤੀ ਆ ਜਿਹੜੀ ਰੈਲੀ ਦਾ ਰੂਪ ਧਾਰ ਗਈ ਆ। ਬਹੁਤ ਗਿਣਤੀ ਦੇ ਵਿੱਚ ਲੋਕ ਆਏ ਆ।
ਧਾਲੀਵਾਲ ਸਾਹਿਬ, ਜਿਹੜੀ ਆਪਾਂ ਛੱਬੀ ਤਰੀਕ ਦੀ ਗੱਲ ਕਰੀਏ, ਜਿਸ ਤਰ੍ਹਾਂ ਪੁਲਿਸ ਨੇ ਧਾਵਾ ਕੀਤਾ, ਧਾਵਾ ਪਾਇਆ ਵਾ, ਉਸ ਤੋਂ ਬਾਅਦ ਸ਼ਾਮ ਨੂੰ ਬੈਕ ਸਟੈਪ ਤੇ ਆ ਕੇ, ਕੀ ਇਹ ਰਾਜਨੀਤੀ ਹੋ ਸਕਦੀ ਹੈ ਕੋਈ?
ਨਹੀਂ, ਪੁਲਿਸ ਦੋ ਚਿੱਤੀ ਸੀ। ਪੁਲਿਸ ਨੂੰ ਆਏ ਸੀ ਵੀ ਜੇ ਜ਼ਿਆਦਾ ਧੱਕਾ ਕਰਾਂਗੇ ਵੀ ਇਹਦੇ ਬਾਰੇ ਸੋਚਿਆ ਉਹਨਾਂ ਨੇ ਵੀ ਕੀ ਗਾਹਾਂ ਕੀ ਹੋ ਸਕਦਾ, ਪੰਜਾਬ ਲੈਵਲ ਦਾ ਮਾਮਲਾ ਨਾ ਬਣ ਜੇ। ਪੁਲਿਸ ਦੋ ਚਿੱਤੀ ਸੀ ਵੀ ਜੇ ਜ਼ਬਰ ਕਰਕੇ ਧਰਨੇ ਨੂੰ ਖੜਾਇਆ ਜਾ ਸਕਦਾ ਕਿ ਨਹੀਂ, ਪਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਅਖਾੜੇ ਪਿੰਡ ਦਾ ਇਤਿਹਾਸ ਆ ਵੀ ਲੋਕ ਇਕੱਠੇ ਹੋਏ ਆ, ਬੀਬੀਆਂ ਭੈਣਾਂ ਹੈਗੀਆਂ, ਵੀ ਜੇ ਇਹਨਾਂ ਨਾਲ ਧੱਕਾ ਕਰਾਂਗੇ ਵੀ ਜਿਵੇਂ ਤੂਤ ਨੂੰ ਸੰਗੀਏ ਤੂਤ ਹੋਰ ਫੈਲਦਾ, ਵੀ ਇਹ ਜੇ ਇਹਨਾਂ ਤੇ ਧੱਕਾ ਕਰਾਂਗੇ ਇਹ ਪੰਜਾਬ ਲੈਵਲ ਦਾ ਮਾਮਲਾ ਬਣੂਗਾ। ਇਸ ਕਰਕੇ ਪੁਲਿਸ ਨੂੰ ਥੁੱਕ ਕੇ ਚੱਟਣਾ ਪਿਆ, ਪੁਲਿਸ ਨੂੰ ਵਾਪਸ ਮੁੜਨਾ ਪਿਆ। ਪੁਲਿਸ ਨੂੰ ਪਤਾ ਲੱਗ ਗਿਆ ਵੀ ਇਹ ਪਿੱਛੇ ਨਹੀਂ ਹਟਣ ਵਾਲੇ। ਇਸ ਕਰਕੇ ਵੀ ਪਿੰਡ ਵਾਲਿਆਂ ਨੇ, ਬਹੁਤ ਨੌਜਵਾਨਾਂ ਨੇ, ਬੀਬੀਆਂ ਭੈਣਾਂ ਨੇ ਸਹਿਯੋਗ ਦਿੱਤਾ, ਦਬੇ ਨਹੀਂ ਗਏ। ਪੁਲਿਸ ਨੇ ਬਹੁਤ ਕੋਸ਼ਿਸ਼ ਕੀਤੀ ਦਬਾਉਣ ਦੀ, ਮਨਾਉਣ ਦੀ, ਪਰ ਉਹ ਨਾ ਮੰਨਿਆ ਨਾ ਦਬਿਆ। ਪਰ ਅੱਜ ਵੀ ਉਹਨਾਂ ਦਾ ਸੰਘਰਸ਼ ਜਾਰੀ ਆ। ਜੇ ਉਹ ਉਹਨਾਂ ਦਾ ਫੈਸਲਾ ਵਾ ਵੀ ਜਦੋਂ ਤੱਕ ਫੈਕਟਰੀ ਬੰਦ ਨਹੀਂ ਹੁੰਦੀ ਸੰਘਰਸ਼ ਜਾਰੀ ਰਹੂਗਾ।
ਠੀਕ ਹੈ।
ਇਸ ਤਰ੍ਹਾਂ ਹੁਣ ਸਰ ਕੇ ਲੋਕ ਜਾਗ ਚੁੱਕੇ ਆ ਸਰ ਕਿ ਸਾਨੂੰ ਹੁਣ ਲੱਗ ਰਿਹਾ ਵੀ ਹਾਂ, ਪੰਜਾਬ ਸਾਰਾ ਹੀ ਜਾਗ ਚੁੱਕਿਆ। ਹਰੇਕ ਬੰਦਾ ਜਾਣੀ ਕਿ ਚਾਹੁੰਦਾ ਵੀ ਸਾਨੂੰ ਹਾ ਸ- ਹਵਾ ਪਾਣੀ, ਸਾਨੂੰ ਸ- ਵਾਤਾਵਰਨ ਸਾਫ਼ ਸੁਥਰਾ ਮਿਲੇ, ਤੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜੀਆਂ ਫੈਕਟਰੀ ਫੈਕਟਰੀਆਂ ਲੱਗ ਰਹੀਆਂ, ਇਹ ਕੈਂਸਰ ਨੂੰ ਜਾਣੀ ਕਿ ਪ੍ਰਫੁੱਲਤ ਕਰਨ ਲਈ ਬਣ ਰਹੀਆਂ ਨੇ। ਸਾਡਾ ਪਾਣੀ ਗੰਧਲਾ ਹੋਊਗਾ, ਕਿਉਂਕਿ ਕੱਲ੍ਹ ਮੈਂ ਯਰਕ ਦੀ ਇੱਕ ਖਬਰ ਦੇਖ ਰਿਹਾ ਸੀ, ਸਾਰੇ ਇੱਕ ਇੱਕ ਹਰ ਇੱਕ ਘਰ ਵਿੱਚ ਕੈਂਸਰ ਦਾ ਮਰੀਜ਼, ਕਾਲੇ ਪੀਲੀਏ ਦੇ ਮਰੀਜ਼, ਤੇ ਉਸੇ ਤਰ੍ਹਾਂ ਹੀ ਯਾਨੀ ਕਿ ਹੁਣ ਲੋਕਾਂ ਨੂੰ ਪਤਾ ਪਤਾ ਲੱਗ ਰਿਹਾ ਜੀ ਇਹ ਫੈਕਟਰੀ ਲੱਗ ਗਈ ਤੇ ਇਹਦੇ ਨਾਲ ਸਾਡੇ ਵੀ ਯਾਨੀ ਕਿ ਆਉਣ ਵਾਲੀਆਂ ਨਸਲਾਂ ਦੇ ਫਸਲਾਂ ਖਰਾਬ ਹੋਣਗੀਆਂ। ਤੇ ਹੁਣ ਲੋਕ ਜਾਗ ਚੁੱਕੇ ਆ ਵੀ ਯਾਨੀ ਕਿ ਅਸੀਂ ਯਾਨੀ ਕਿ ਜੇ ਸਾਨੂੰ ਸੁਪਰੀਮ ਕੋਰਟ ਤੇ ਹਾਈ ਕੋਰਟ ਤੇ ਸਾਨੂੰ ਪੂਰਾ ਭਰੋਸਾ ਵੀ ਸਾਡੇ ਸਾਡੇ ਹੱਕ 'ਚ ਫੈਸਲਾ ਹੋਊਗਾ, ਪਰ ਜੇ ਫੇਰ ਵੀ ਕੋਈ ਇਹੋ ਜਿਹੀ ਉੱਨੀ ਇੱਕੀ ਹੁੰਦੀ ਆ, ਪਰ ਫੈਕਟਰੀ ਫੇਰ ਵੀ ਕਿਸੇ ਹਾਲਾਤ ਵਿੱਚ ਹਾਲਤ ਵਿੱਚ ਨਹੀਂ ਲੱਗਣ ਦੇਵਾਂਗੇ।
ਠੀਕ ਹੈ।
ਸਰਕਾਰ ਕਦੋਂ ਕਿਸੇ ਚੀਜ਼ ਨੂੰ ਕਹਿੰਦੀ ਹੈ ਵੀ ਵਧੀਆ ਚੀਜ਼ ਆ? ਸਰਕਾਰ ਨੇ ਤਾਂ ਲੋਕਾਂ ਨੂੰ ਦੱਸਣਾ ਵਧੀਆ ਚੀਜ਼ ਆ, ਵਧੀਆ ਚੀਜ਼ ਆ, ਪਰ ਉਹ ਸਾਨੂੰ ਪਤਾ ਨਾ, ਸਾਡੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਲੁਧਿਆਣੇ ਕੋਲੇ ਬਣੀਆਂ ਨੇ ਤੇ ਉੱਥੇ ਕੀ ਹਾਲਾਤ ਨੇ, ਉੱਥੇ ਜਾ ਕੇ ਦੇਖੋ। ਲੋਕ ਖਾਣਾ ਖਾਣ ਲਈ ਵੀ ਅੰਦਰ ਆਪਦੇ ਕਮਰਿਆਂ 'ਚ ਬਹਿੰਦੇ ਨੇ, ਤੇ ਇਹ ਕਿੱਦਾਂ ਹੋ ਸਕਦਾ ਵੀ ਇਹ ਨੈਚੁਰਲ ਫੈਕਟਰੀ ਬਣੂਗੀ?
ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸ ਕਿਉਂ ਸਰਕਾਰ ਨੇ ਮਨਜ਼ੂਰੀਆਂ ਦੇ ਦਿੱਤੀਆਂ ਨੇ ਜਲਦੀ ਇਹ ਸ਼ੁਰੂ ਕਰਨੀ ਹੈ?
ਇਹ ਬਾਹਰਲੀਆਂ ਕੰਟਰੀਆਂ 'ਚੋਂ ਰਿਜੈਕਟ ਕੀਤੀਆਂ ਹੋਈਆਂ ਫੈਕਟਰੀਆਂ ਨੇ, ਪਰ ਸਾਡੀਆਂ ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਤਾਂ ਹੀ ਇਹ ਪੰਜਾਬ ਦੇ ਵਿੱਚ ਧੱਕੀਆਂ ਜਾਂਦੀਆਂ ਨੇ। ਹੋਰ ਕਿਸੇ ਸੂਬੇ 'ਚ ਨਹੀਂ ਲੱਗ ਰਹੀਆਂ, ਇਕੱਲੇ ਪੰਜਾਬ 'ਚ ਹੀ ਕਿਉਂ ਲੱਗ ਰਹੀਆਂ ਨੇ? ਤੇ ਸਰਕਾਰਾਂ ਪੰਜਾਬ ਨੂੰ ਮਾਰਨਾ ਚਾਹੁੰਦੀਆਂ ਨੇ।
ਤੇ ਕਿਵੇਂ ਰਹੂਗਾ ਸਾਡਾ ਵਿਰੋਧ, ਚੱਲਦਾ ਰਹੂਗਾ ਇਸ ਤਰ੍ਹਾਂ ਹੀ?
ਇਹ ਇਦਾਂ ਹੀ ਚੱਲਦਾ ਰਹੂ, ਇੱਕ ਸਾਲ ਤੋਂ ਸ਼ਾਂਤਮਈ ਚੱਲ ਰਿਹਾ, ਇਸੇ ਤਰੀਕੇ ਨਾਲ ਹੀ ਚੱਲਾਂਗੇ। ਸਰਕਾਰ ਨੇ ਕਰਕੇ ਵੀ ਦੇਖ ਲਿਆ ਸਾਡੇ ਨਾਲ ਧੱਕਾ ਤਾਂ, ਪਰ ਅਸੀਂ ਕੁਝ ਸਮੇਂ ਦੇ ਵਿੱਚ ਹੀ ਜਾ ਕੇ ਆਪਦਾ ਦੁਬਾਰਾ ਫੇਰ ਕਬਜ਼ਾ ਲੈ ਲਿਆ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦਾ ਚਲਾ ਰਹੇ ਹਾਂ ਪ੍ਰੋਟੈਸਟ ਤੇ ਸਾਨੂੰ ਨਾ ਛੇੜਿਆ ਜਾਵੇ।
ਠੀਕ ਹੈ।